ਕੌਣ ਕਹਿੰਦਾ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ? ਇਹ ਬੋਲ ਕੈਬਨਿਟ ਮੰਤਰੀ ਡਾਕਟਰ ਬਲਵੀਰ ਸਿੰਘ ਦੇ ਨੇ ਤੇ ਉਹਨਾਂ ਦੇ ਇਸ ਬਿਆਨ ਨੇ ਭਗਵੰਤ ਸਿੰਘ ਮਾਨ ਦੇ ਉਸ ਦਾਅਵੇ ਦੀ ਫੂਕ ਕੱਢ ਦਿੱਤੀ ਹੈ, ਜਿਹੜਾ ਦਾਅਵਾ ਉਹਨਾਂ ਨੇ ਦੋ ਹਫ਼ਤੇ ਪਹਿਲਾਂ ਕੀਤਾ ਸੀ ਕਿ ਪੰਜਾਬ ਦੇ ਵਿੱਚੋਂ ਨੜਿੰਨਵੇਂ ਪਰਸੈਂਟ ਨਸ਼ਾ ਖਤਮ ਹੋ ਗਿਆ। ਤੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉਸ ਐਲਾਨ ਦੀ ਵੀ ਫੂਕ ਕੈਬਨਿਟ ਮੰਤਰੀ ਬਲਵੀਰ ਸਿੰਘ ਹੋਰਾਂ ਦੇ ਇਸ ਬਿਆਨ ਨੇ ਕੱਢੀ ਹੈ, ਜੋ ਐਲਾਨ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਿੰਨ ਮਈ ਵੀਹ ਸੌ ਪੱਚੀ ਨੂੰ ਦਿੱਤਾ ਸੀ ਕਿ ਭਾਈ ਇਕੱਤੀ ਮਈ ਵੀਹ ਸੌ ਪੱਚੀ ਤੱਕ ਪੰਜਾਬ ਨਸ਼ਾ ਮੁਕਤ ਸੂਬਾ ਹੋਵੇਗਾ ਤੇ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਤਾਰੀਖ ਡੀਜੀਪੀ ਗੌਰਵ ਯਾਦਵ ਹੋਰਾਂ ਨੇ ਵੀ ਦਿੱਤੀ ਸੀ। ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਡਾਕਟਰ ਬਲਵੀਰ ਸਿੰਘ ਨੇ ਸਾਫ਼ ਤੇ ਸਪਸ਼ਟ ਤੌਰ ਤੇ ਕਿਹਾ ਕਿ ਕੌਣ ਕਹਿੰਦਾ ਹੈ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ, ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ। ਇੱਥੇ ਮੈਂ ਤੁਹਾਨੂੰ ਦੋ ਤਸਵੀਰਾਂ ਦਿਖਾਉਣੀਆਂ ਚਾਹਾਂਗਾ, ਜਿਸ ਦੇ ਵਿੱਚ ਪਹਿਲੀ ਤਸਵੀਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਹੈ, ਜਦੋਂ ਪੀਏਪੀ ਗਰਾਊਂਡ ਜਲੰਧਰ ਦੇ ਵਿੱਚ ਪੇਂਡੂ ਸੁਰੱਖਿਆ ਕਮੇਟੀਆਂ ਤੋਂ ਸਹੁੰ ਚੁਕਵਾਉਂਦੇ ਤੇ ਦਾਅਵਾ ਕਰਦੇ ਨੇ ਕਿ ਇਕੱਤੀ ਮਈ ਵੀਹ ਸੌ ਪੱਚੀ ਤੱਕ ਪੰਜਾਬ ਨਸ਼ਾ ਮੁਕਤ ਹੋਵੇਗਾ। ਇਹ ਤਸਵੀਰ ਤਿੰਨ ਮਈ ਵੀਹ ਸੌ ਪੱਚੀ ਦੀ ਹੈ। ਤੇ ਦੂਸਰੀ ਤਸਵੀਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਹੋਰਾਂ ਦੀ ਹੈ, ਜਿਸ ਦੇ ਵਿੱਚ ਉਹ ਨਸ਼ਾ ਮੁਕਤ ਪੰਜਾਬ ਮੁਹਿੰਮ ਦੇ ਤਹਿਤ ਇਕੱਤੀ ਮਈ ਵੀਹ ਸੌ ਪੱਚੀ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਦਾਅਵਾ ਕਰਦੇ ਨਜ਼ਰ ਆਉਂਦੇ ਨੇ। ਤੇ ਅੱਜ ਤਾਰੀਖ ਤੇਰਾਂ ਜੂਨ ਹੈ ਤੇ ਹੁਣ ਜੇਕਰ ਮੁੱਖ ਮੰਤਰੀ ਸਾਹਿਬ ਦੀ ਮੰਨੀਏ ਜਾਂ ਡੀਜੀਪੀ ਗੌਰਵ ਯਾਦਵ ਹੋਰਾਂ ਦੀ ਮੰਨੀਏ ਤਾਂ ਪੰਜਾਬ ਇਕੱਤੀ ਮਈ ਤੱਕ ਨਸ਼ਾ ਮੁਕਤ ਹੋ ਚੁੱਕਿਆ ਹੈ। ਤੇ ਜੇਕਰ ਨਹੀਂ ਹੋਇਆ ਤਾਂ ਭਾਈ ਫਿਰ ਕਮੀ ਕਿੱਥੇ ਰਹਿ ਗਈ? ਕੀ ਇਹ ਬਿਆਨ ਸਿਰਫ ਹਵਾਬਾਜ਼ੀ ਦੇ ਲਈ ਦਿੱਤੇ ਗਏ? ਕੀ ਇਹ ਬਿਆਨ ਸਿਰਫ ਵਾਹ ਵਹਾਈ ਦੇ ਲਈ ਦਿੱਤੇ ਗਏ? ਕੀ ਇਹ ਬਿਆਨ ਬਿਨਾਂ ਗਰਾਊਂਡ ਤਿਆਰ ਕੀਤੇ ਦਿੱਤੇ ਗਏ? ਤੇ ਜੇਕਰ ਬਿਆਨ ਸਹੀ ਨੇ ਤਾਂ ਫਿਰ ਆਓ ਪਿਛਲੇ ਕੁਝ ਕੁ ਦਿਨਾਂ ਦੀਆਂ ਖਬਰਾਂ ਤੇ ਝਾਤ ਮਾਰ ਲੈਂਦੇ ਹਾਂ ਕਿ ਪੰਜਾਬ 'ਚ ਨਸ਼ੇ ਦੀ ਓਵਰਡੋਜ਼ ਦੇ ਨਾਲ ਕਿੰਨੀਆਂ ਮੌਤਾਂ ਹੋਈਆਂ ਨੇ। ਇਹ ਤਾਂ ਉਹ ਨੇ ਜੋ ਸੁਰਖੀਆਂ ਬਣੀਆਂ, ਇਹ ਤਾਂ ਉਹ ਮੌਤਾਂ ਨੇ ਜੋ ਚਰਚਾਵਾਂ ਬਣੀਆਂ, ਇਹ ਉਹ ਮੌਤਾਂ ਨੇ ਜੋ ਖਬਰਾਂ ਬਣੀਆਂ, ਪਰ ਖੌਰੇ ਉਹ ਕਿੰਨੀਆਂ ਹੋਣਗੀਆਂ ਜਿਹੜੀਆਂ ਮੌਤਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਜਾਂ ਨਸ਼ੇ ਦੇ ਨਾਲ ਹੋਈਆਂ ਪਰ ਖਬਰਾਂ ਨਹੀਂ ਬਣ ਸਕੀਆਂ। ਪਹਿਲੀ ਖਬਰ ਦੋ ਜੂਨ ਵੀਹ ਸੌ ਪੱਚੀ ਦੀ ਹੈ, ਜਿੱਥੇ ਪਿੰਡ ਰੋੜੀ ਕਪੂਰਾ ਦੇ ਬਾਈ ਸਾਲਾ ਨੌਜਵਾਨ ਦੀ ਨਸ਼ੇ ਦੇ ਨਾਲ ਮੌਤ ਹੋ ਜਾਂਦੀ ਹੈ। ਦੂਜੀ ਖਬਰ ਜਲਾਲਾਬਾਦ ਹਲਕੇ ਦੇ ਪਿੰਡ ਇਸਲਾਮਵਾਲਾ ਦੀ ਆ, ਜਿੱਥੋਂ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਸੁਪੁੱਤਰ ਦੀ ਪੰਜ ਜੂਨ ਨੂੰ ਮੌਤ ਨਸ਼ੇ ਦੀ ਓਵਰਡੋਜ਼ ਦੇ ਨਾਲ ਹੁੰਦੀ ਹੈ। ਤੇ ਇਸ ਪਿੰਡ ਦਾ ਸਰਪੰਚ ਤੇ ਪਿੰਡ ਵਾਲੇ ਸ਼ਰੇਆਮ ਕਹਿੰਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਆਮ ਵਿਕਦਾ ਆ, ਖੁੱਲ੍ਹੇਆਮ ਵਿਕਦਾ ਆ, ਕੋਈ ਪੁਲਿਸ ਹੱਥ ਨਹੀਂ ਪਾਉਂਦੀ, ਅਸੀਂ ਕਹਿ ਕਹਿ ਥੱਕ ਚੁੱਕੇ ਹਾਂ। ਤੇ ਤੀਜੀ ਖਬਰ ਗਿਆਰਾਂ ਜੂਨ ਦੀ ਹੈ, ਜਿਸ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਦੋ ਮੌਤਾਂ ਹੁੰਦੀਆਂ ਨੇ। ਹੁਣ ਮੈਂ ਪੁੱਛਣਾ ਚਾਹੁੰਦਾ ਕਿ ਭਾਈ ਜਿਹੜਾ ਪੰਜਾਬ ਤੁਸੀਂ ਨਸ਼ਾ ਮੁਕਤ ਇਕੱਤੀ ਮਈ ਤੱਕ ਕੀਤਾ ਏ, ਉਹ ਵਸਦਾ ਕਿੱਥੇ ਆ, ਇਹ ਤਾਂ ਦੱਸ ਦਿਓ।
ਕਿਉਂਕਿ ਇਹ ਰੋੜੀ ਕਪੂਰਾ, ਇਸਲਾਮ ਵਾਲਾ, ਫਿਰੋਜ਼ਪੁਰ, ਇਹ ਤਾਂ ਉਸ ਪੰਜਾਬ ਦੇ ਇਲਾਕੇ ਨੇ ਜਿਸ ਪੰਜਾਬ ਦੇ ਵਿੱਚ ਅਸੀਂ ਰਹਿੰਦੇ ਹਾਂ, ਉਸ ਪੰਜਾਬ ਦੇ ਇਲਾਕੇ ਨੇ ਜਿਸ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਜਿਸ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਤੇ ਜਿਨ੍ਹਾਂ ਦੇ ਵੱਲੋਂ ਇਕੱਤੀ ਮਈ ਤੱਕ ਨਸ਼ਾ ਮੁਕਤ ਪੰਜਾਬ ਨੂੰ ਕਰਨ ਦੀ ਗੱਲ ਕਹੀ ਗਈ ਸੀ, ਤੇ ਉਸ ਇਕੱਤੀ ਮਈ ਤੱਕ ਇਹ ਪੰਜਾਬ ਤਾਂ ਨਸ਼ਾ ਮੁਕਤ ਨਹੀਂ ਹੋਇਆ। ਹੁਣ ਇਹ ਨਹੀਂ ਪਤਾ ਕਿ ਤੁਸੀਂ ਕਿਹੜਾ ਉਹ ਪੰਜਾਬ ਹੈ ਜਿਹੜਾ ਨਸ਼ਾ ਮੁਕਤ ਕਰ ਦਿੱਤਾ ਹੈ। ਪੰਜਾਬ ਨਸ਼ਾ ਮੁਕਤ ਨਹੀਂ ਹੋਇਆ, ਇਹ ਗੱਲਾਂ ਸਿਰਫ ਅਸੀਂ ਨਹੀਂ ਕਹਿ ਰਹੇ, ਇਹ ਗੱਲਾਂ ਤਾਂ ਹੁਣ ਤੁਹਾਡੇ ਮੰਤਰੀ ਵੀ ਕਹਿ ਰਹੇ ਨੇ ਤੇ ਮੰਤਰੀ ਕਬੂਲ ਵੀ ਰਹੇ ਨੇ, ਜਿਵੇਂ ਕਿ ਡਾਕਟਰ ਬਲਵੀਰ ਸਿੰਘ ਹੋਰਾਂ ਨੇ ਕਬੂਲਿਆ। ਦਰਅਸਲ ਪ੍ਰੈਸ ਕਾਨਫਰੰਸ ਦੇ ਵਿੱਚ ਡਾਕਟਰ ਬਲਵੀਰ ਸਿੰਘ ਹੋਰਾਂ ਤੋਂ ਪੁੱਛਿਆ ਜਾਂਦਾ ਹੈ ਕਿ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਕਿੰਨੇ ਮਰੀਜ਼ ਆ ਰਹੇ ਨੇ, ਤਾਂ ਉਹਨਾਂ ਨੇ ਕਿਹਾ ਕਿ ਗਿਣਤੀ ਰੂਟੀਨ ਦੇ ਵਿੱਚ ਦਸ ਲੱਖ ਦੇ ਕਰੀਬ ਹੈ ਤੇ ਇਹ ਰਜਿਸਟਰਡ ਮਰੀਜ਼ ਪਹਿਲਾਂ ਤੋਂ ਹੀ ਚੱਲਦੇ ਆ ਰਹੇ ਨੇ। ਹਾਂ, ਇੰਨਾ ਜ਼ਰੂਰ ਹੈ ਕਿ ਥੋੜਾ ਬਹੁਤਾ ਵਾਧਾ ਜ਼ਰੂਰ ਹੋਇਆ। ਇਸ ਜਵਾਬ ਤੋਂ ਬਾਅਦ ਡਾਕਟਰ ਬਲਵੀਰ ਸਿੰਘ ਹੋਰਾਂ ਨੂੰ ਪੁੱਛਿਆ ਗਿਆ ਕਿ ਜੇਕਰ ਮਰੀਜ਼ਾਂ ਦੇ ਵਿੱਚ ਵਾਧਾ ਨਹੀਂ ਹੋਇਆ ਤਾਂ ਇਹ ਦਾਅਵਾ ਕਿਸ ਆਧਾਰ ਤੇ ਕੀਤਾ ਜਾ ਰਿਹਾ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ, ਕਿਉਂਕਿ ਜੇਕਰ ਪੰਜਾਬ ਨਸ਼ਾ ਮੁਕਤ ਹੋਇਆ ਹੁੰਦਾ ਤਾਂ ਨਸ਼ਾ ਛੁਡਾਊ ਕੇਂਦਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਰੀਜ਼ਾਂ ਦੀ ਲਾਈਨ ਲੱਗੀ ਹੁੰਦੀ। ਤਾਂ ਡਾਕਟਰ ਬਲਵੀਰ ਸਿੰਘ ਨੇ ਇਸ ਤੇ ਜਵਾਬ ਦੇ ਵਿੱਚ ਕਿਹਾ ਕਿ ਮੈਂ ਕਦੇ ਇਹ ਦਾਅਵਾ ਨਹੀਂ ਕੀਤਾ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ। ਮੇਰੇ ਕੋਲ ਚਾਰ ਪਿੰਡਾਂ ਦੀ ਰਿਪੋਰਟ ਜ਼ਰੂਰ ਹੈ ਜਿੱਥੇ ਨਸ਼ਾ ਖਤਮ ਹੋਣ ਦੀ ਗੱਲ ਕਹੀ ਜਾ ਰਹੀ ਹੈ। ਪਰ ਇੱਥੇ ਵੱਡੇ ਸਵਾਲ ਤਾਂ ਇਹ ਖੜੇ ਹੁੰਦੇ ਨੇ ਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਨੜਿਨਵੇਂ ਫੀਸਦੀ ਨਸ਼ਾ ਖਤਮ ਹੋਣ ਦੀ ਦੋ ਹਫ਼ਤੇ ਪਹਿਲਾਂ ਗੱਲ ਕਹਿੰਦੇ ਨੇ ਤੇ ਦੋ ਹਫ਼ਤੇ ਬਾਅਦ ਉਹਨਾਂ ਦੇ ਹੀ ਮੰਤਰੀ ਡਾਕਟਰ ਬਲਵੀਰ ਸਿੰਘ ਇਹ ਕਹਿ ਦਿੰਦੇ ਨੇ ਕਿ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ, ਕੌਣ ਕਹਿੰਦਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ? ਮੈਂ ਇਸ ਗੱਲ ਦਾ ਦਾਅਵਾ ਨਹੀਂ ਕਰਦਾ। ਤਾਂ ਹੁਣ ਦੱਸੋ ਭਾਈ, ਕਿਹਦੀ ਮੰਨੀਏ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਮੰਨੀਏ ਜਾਂ ਫਿਰ ਡਾਕਟਰ ਬਲਵੀਰ ਸਿੰਘ ਹੋਰਾਂ ਦੀ ਮੰਨੀਏ? ਇਹ ਵੱਡੇ ਸਵਾਲ ਸੱਤਾ ਧਿਰ ਦੇ ਉੱਪਰ ਖੜੇ ਹੁੰਦੇ ਨੇ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਪੜ੍ਹੀ ਹੈ ਮੈਂ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।